ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਮਿਰਚ ਦੇ ਪਕੌੜੇ ਜਾਂ ਮਿਰਚੀ ਬੜਾ ਵੀ ਜਿਹਨੂੰ ਕਹਿ ਦਿੰਦੇ ਆ। ਬਹੁਤ ਜ਼ਿਆਦਾ ਟੇਸਟੀ ਬਣਦੇ ਆ ਇਸ ਤਰੀਕੇ ਨਾਲ ਬਣਾਓਗੇ। ਆਪਾਂ ਵੱਡੀਆਂ ਮਿਰਚਾਂ ਦੇ ਪਕੌੜੇ ਬਣਾਏ ਨੇ, ਦੂਜੀਆਂ ਮਿਰਚਾਂ ਤਾਂ ਬਹੁਤ ਕੌੜੀਆਂ ਬਣਨਗੀਆਂ ਜੇ ਤੁਸੀਂ ਬਣਾਓਗੇ। ਇਸ ਤਰ੍ਹਾਂ ਇਹ ਤੁਸੀਂ ਵੱਡੀਆਂ ਮਿਰਚਾਂ ਆ ਜਿਹੜੀਆਂ ਲੈਣੀਆਂ ਨੇ, ਇਹਨਾਂ ਦੇ ਹੀ ਪਕੌੜੇ ਆ ਜਿਹੜੇ ਵਧੀਆ ਬਣਦੇ ਆ। ਪਕੌੜੇ ਬਣਾਉਣ ਲਈ ਆਪਾਂ ਪਹਿਲਾਂ ਬੇਸਣ ਆ ਜਿਹੜਾ ਉਹ ਘੋਲ ਕੇ ਰੱਖ ਦੇਵਾਂਗੇ। ਇੱਕ ਕੌਲੀ ਬੇਸਣ ਲਿਆ ਹੈ, ਦੋ ਚਮਚ ਆਪਾਂ ਇਹਦੇ ਵਿੱਚ ਜਿਹੜਾ ਚੌਲਾਂ ਦਾ ਆਟਾ ਪਾਵਾਂਗੇ ਤਾਂ ਕਿ ਪਕੌੜਿਆਂ ਨੂੰ ਚੰਗੀ ਤਰ੍ਹਾਂ ਬੇਸਣ ਲੱਗ ਜਾਵੇ ਤੇ ਪਕੌੜੇ ਕੁਰਕੁਰੇ ਤੇ ਕ੍ਰਿਸਪੀ ਆਪਣੇ ਬਣ ਕੇ ਤਿਆਰ ਹੋਣ। ਤੇ ਨਾਲ ਹੀ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਨੂਣ ਆ ਜਿਹੜਾ ਐਡ ਕਰ ਦੇਵਾਂਗੇ ਤੇ ਬਾਕੀ ਚੀਜ਼ਾਂ ਵੀ ਆਪਾਂ ਨਾਲ ਹੀ ਨਾਲ ਪਾ ਲਵਾਂਗੇ। ਹਲਦੀ ਪਾਵਾਂਗੇ ਅੱਧਾ ਕੁ ਚਮਚ, ਤੁਸੀਂ ਚਾਹੋ ਸਕਿਪ ਵੀ ਕਰ ਸਕਦੇ ਹੋ ਜੇ ਤੁਹਾਨੂੰ ਥੋੜਾ ਯੈਲੋ ਕਲਰ ਨਹੀਂ ਚਾਹੀਦਾ ਹੈਗਾ, ਪੀਲਾ ਪੀਲਾ ਰੰਗ ਨਹੀਂ ਚਾਹੀਦਾ ਹੈਗਾ। ਹੁਣ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਆ ਜਿਹੜੀ ਮਿਰਚ ਐਡ ਕਰ ਦੇਵਾਂਗੇ, ਜਿੰਨੀ ਕੁ ਤੁਸੀਂ ਖਾਂਦੇ ਹੋ ਉਨੀ ਐਡ ਕਰ ਸਕਦੇ ਹੋ। ਥੋੜੀ ਜਿਹੀ ਆਪਾਂ ਇਹਦੇ ਵਿੱਚ ਕਾਲੀ ਮਿਰਚ ਪਾਵਾਂਗੇ, ਇਹਦੇ ਨਾਲ ਸਵਾਦ ਵਧੀਆ ਹੋ ਜਾਂਦਾ ਹੈ। ਤੇ ਮੀਟ ਮਸਾਲਾ ਪਾਵਾਂਗੇ, ਤੁਸੀਂ ਇਹਦੀ ਜਗ੍ਹਾ ਗਰਮ ਮਸਾਲਾ ਹੈ ਜਾਂ ਮੈਗੀ ਮਸਾਲਾ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਫਲੇਵਰ ਹੈ ਜਿਹੜਾ ਵਧੀਆ ਆਉਂਦਾ ਹੈ। ਇੱਕ ਚਮਚ ਅਦਰਕ ਲਸਣ ਦਾ ਪੇਸਟ ਹੈ ਜਿਹੜਾ ਉਹ ਐਡ ਕੀਤਾ ਹੈ, ਤੁਸੀਂ ਕੁੱਟ ਕੇ ਜਿਹੜਾ ਤਾਜ਼ਾ ਅਦਰਕ ਲਸਣ ਵੀ ਪਾ ਸਕਦੇ ਹੋ। ਇਸ ਟਾਈਮ ਤੇ ਮੇਰੇ ਕੋਲ ਇਹੀ ਅਵੇਲੇਬਲ ਸੀਗਾ, ਇਸ ਲਈ ਮੈਂ ਇਹ ਵਾਲਾ ਪਾ ਲਿਆ। ਹੁਣ ਲੋੜ ਅਨੁਸਾਰ ਇਹਦੇ ਵਿੱਚ ਪਾਣੀ ਪਾ ਕੇ ਆਪਾਂ ਇਹਦਾ ਗਾੜਾ ਘੋਲ ਤਿਆਰ ਕਰ ਲਵਾਂਗੇ, ਕਿਉਂਕਿ ਮਿਰਚਾਂ ਤੇ ਆ ਜਿਹੜਾ ਕੋਟ ਕਰਨ ਲਈ ਥੋੜਾ ਜਿਹਾ ਆਪਾਂ ਨੂੰ ਗਾੜਾ ਘੋਲ ਹੀ ਚਾਹੀਦਾ ਏ ਤੇ ਦੂਜੇ ਪਕੌੜਿਆਂ ਲਈ ਇੰਨਾ ਜ਼ਿਆਦਾ ਗਾੜਾ ਘੋਲ ਨਹੀਂ ਚਾਹੀਦਾ ਹੁੰਦਾ ਹੈਗਾ। ਘੋਲ ਨੂੰ ਤੁਸੀਂ ਬਹੁਤਾ ਜ਼ਿਆਦਾ ਪਤਲਾ ਨਹੀਂ ਕਰਨਾ, ਇਸ ਤਰ੍ਹਾਂ ਮਿਕਸ ਕਰ ਦੇਣਾ। ਇਹਨੂੰ ਪਹਿਲਾਂ ਬਣਾ ਕੇ ਰੱਖ ਲੈਣਾ, ਫਿਰ ਪਕੌੜੇ ਆ ਜਿਹੜੇ ਬਹੁਤ ਵਧੀਆ ਤਿਆਰ ਹੁੰਦੇ ਨੇਗੇ। ਤੇ ਹੁਣ ਆਪਾਂ ਸਭ ਤੋਂ ਲਾਸਟ ਦੇ ਵਿੱਚ ਇਹਦੇ ਵਿੱਚ ਬੇਕਿੰਗ ਸੋਡਾ ਪਾ ਦੇਵਾਂਗੇ ਥੋੜਾ ਜਿਹਾ, ਤਾਂ ਕਿ ਪੇਸਟ ਆਪਣਾ ਹੌਲਾ ਤੇ ਫਲਫੀ ਹੋ ਜਾਵੇ। ਇਹਦੇ ਨਾਲ ਕੀ ਹੁੰਦਾ ਹੈ, ਪਕੌੜੇ ਨਾ ਘੀ ਤੇਲ ਨਹੀਂ ਪੀਂਦੇ ਹੈਗੇ। ਕਦੇ ਵੀ ਤੁਸੀਂ ਕੋਈ ਵੀ ਪਕੌੜੇ ਬਣਾਓ ਤਾਂ ਥੋੜਾ ਜਿਹਾ ਬੇਕਿੰਗ ਸੋਡਾ ਦੋ ਕੁ ਚੁਟਕੀਆਂ, ਦੋ ਚਾਰ ਚੁਟਕੀਆਂ ਜਿਹੜਾ ਪਾ ਲਿਓ, ਫਿਰ ਉਹ ਵਧੀਆ ਬਣ ਕੇ ਤਿਆਰ ਹੁੰਦਾ ਹੈ। ਤੇ ਇਹਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਆ। ਮਿਰਚਾਂ 'ਚ ਜਿਹੜਾ ਆਲੂਆਂ ਦਾ ਮਸਾਲਾ ਪਾਉਣਾ ਹੈ ਆਪਾਂ ਉਹ ਤਿਆਰ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੋਈ ਵੀ ਪੈਨ ਜਾਂ ਕੜਾਈ ਹੈ ਜਿਹੜੀ ਲੈ ਲੈਣੀ ਆ, ਥੋੜਾ ਜਿਹਾ ਆਪਾਂ ਇਹਦੇ ਵਿੱਚ ਘੀ ਐਡ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਅੱਧਾ ਕੁ ਚਮਚ ਆ ਜੀਰਾ ਪਾ ਦੇਵਾਂਗੇ। ਗੈਸ ਦੀ ਫਲੇਮ ਮੈਂ ਲੋ ਹੀ ਰੱਖੀ ਆ, ਘੀ ਬਿਲਕੁਲ ਥੋੜਾ ਹੀ ਲਿਆ ਹੈ। ਤੇ ਬਾਕੀ ਮਸਾਲੇ ਵੀ ਆਪਾਂ ਨਾਲ ਹੀ ਨਾਲ ਐਡ ਕਰਦੇ ਜਾਵਾਂਗੇ। ਇੱਕ ਚਮਚ ਆਪਾਂ ਧਨੀਆ ਲਿਆ, ਤੁਸੀਂ ਦਰਦਰਾ ਕੁੱਟਿਆ ਹੋਇਆ ਧਨੀਆ ਵੀ ਜਿਹੜਾ ਯੂਜ਼ ਕਰ ਸਕਦੇ ਹੋ ਜੇ ਤੁਸੀਂ ਸਾਬਤ ਧਨੀਆ ਨਹੀਂ ਲੈਣਾ ਹੈਗਾ, ਪਰ ਮੌਕੇ ਤੇ ਕੁੱਟ ਕੇ ਪਾਇਓ, ਫੇਰ ਹੀ ਹੈ ਜਿਹੜਾ ਫਲੇਵਰ ਵਧੀਆ ਆਉਂਦਾ ਹੈ ਧਨੀਆ ਜੇ ਤੁਸੀਂ ਪਾਓਗੇ, ਕਿਉਂਕਿ ਧਨੀਆ ਦਾ ਫਲੇਵਰ ਸਟਰੋਂਗ ਹੋਊਗਾ। ਇਹਦੇ ਵਿੱਚ ਸਵਾਦ ਅਨੁਸਾਰ ਨੂਣ ਪਾ ਲਿਆ, ਥੋੜੀ ਜਿਹੀ ਹਲਦੀ ਪਾ ਲਈ ਆ, ਲਾਲ ਮਿਰਚ ਪਾ ਲਈ ਆ ਤੇ ਇਹਨੂੰ ਸਾਰੇ ਨੂੰ ਮਿਕਸ ਕਰ ਦੇਵਾਂਗੇ। ਗੈਸ ਦੀ ਫਲੇਮ ਬਿਲਕੁਲ ਲੋ ਰੱਖਣੀ ਆ ਤਾਂ ਕਿ ਮਸਾਲੇ ਆ ਜਿਹੜੇ ਸਾਡੇ ਜਲਣ ਨਾ, ਨਹੀਂ ਤਾਂ ਫਿਰ ਮਸਾਲੇ ਆ ਜਿਹੜੇ ਤੁਹਾਡੇ ਜਲ ਜਾਣਗੇ ਜੇ ਤੁਸੀਂ ਗੈਸ ਦੀ ਫਲੇਮ ਹਾਈ ਰੱਖਣੀ ਆ। ਨਾਲ ਦੀ ਨਾਲ ਹੀ ਤੁਸੀਂ ਬਾਕੀ ਸਮਾਨ ਪਾਉਂਦੇ ਜਾਣਾ ਹੈ, ਕਿਉਂਕਿ ਆਪਾਂ ਇਹਨਾਂ ਨੂੰ ਜ਼ਿਆਦਾ ਪਕਾਉਣਾ ਨਹੀਂ ਹੈਗਾ, ਬਸ ਹਲਕਾ ਜਿਹਾ ਹੀ ਪਕਾਉਣਾ ਹੈ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਗਰਮ ਮਸਾਲਾ।
ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਜਿੰਜਰ ਪਾਊਡਰ, ਮਤਲਬ ਸੁੰਡ ਦਾ ਪਾਊਡਰ। ਇਹਦੇ ਨਾਲ ਫਲੇਵਰ ਆ ਜਿਹੜਾ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਬਿਲਕੁਲ ਇੱਕ ਤੋਂ ਦੋ ਚਮਚ ਆਪਾਂ ਪਾਣੀ ਪਾ ਕੇ ਇਹਨਾਂ ਨੂੰ ਜਿਹੜਾ ਘੁਮਾ ਲਵਾਂਗੇ। ਇਸ ਤਰ੍ਹਾਂ ਘੁਮਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਕੱਟਿਆ ਹੋਇਆ ਧਨੀਆ। ਤੁਸੀਂ ਜ਼ਿਆਦਾ ਐਡ ਕਰਨਾ ਹੈ, ਜ਼ਿਆਦਾ ਫਲੇਵਰ ਧਨੀਆ ਦਾ ਪਸੰਦ ਆ, ਜ਼ਿਆਦਾ ਵੀ ਕਰ ਸਕਦੇ ਹੋ। ਬਾਕੀ ਧਨੀਆ ਮੈਂ ਜਿਹੜਾ ਬਾਅਦ 'ਚ ਐਡ ਕਰੂੰਗੀ। ਤੇ ਥੋੜ੍ਹੀ ਜਿਹੀ ਆਪਾਂ ਅੱਧਾ ਕੁ ਚਮਚ ਇਹਦੇ ਵਿੱਚ ਸੌਂਫ ਪਾਈ ਆ। ਇਹ ਸਾਰੀਆਂ ਚੀਜ਼ਾਂ ਪਾਉਣ ਨਾਲ ਜਿਹੜਾ ਬਹੁਤ ਹੀ ਵਧੀਆ ਮਸਾਲਾ ਬਣ ਕੇ ਤਿਆਰ ਹੁੰਦਾ ਹੈ। ਤੁਸੀਂ ਇਹ ਮਸਾਲੇ ਨੂੰ ਕਚੌਰੀ, ਸਮੋਸੇ ਕਿਸੇ ਵਿੱਚ ਵੀ ਆ ਜਿਹੜੇ ਯੂਜ਼ ਕਰ ਸਕਦੇ ਹੋ, ਸਿਰਫ ਇਹੀ ਮਿਰਚਾਂ ਲਈ ਨਹੀਂ। ਬਾਕੀ ਆਲੂ ਉਬਾਲ ਕੇ ਆਪਾਂ ਮੈਸ਼ ਕਰਕੇ ਰੱਖ ਲਏ ਸੀ, ਆਲੂ ਪਾ ਲਵਾਂਗੇ, ਆਲੂਆਂ ਨੂੰ ਮਿਕਸ ਕਰ ਦੇਵਾਂਗੇ। ਇਸ ਤਰ੍ਹਾਂ ਸਾਰੇ ਮਸਾਲੇ ਦੇ ਵਿੱਚ ਕੋਟ ਹੋ ਜਾਣਗੇ। ਮਿਕਸ ਕਰਨ ਤੋਂ ਬਾਅਦ ਆਪਾਂ ਗੈਸ ਦੀ ਫਲੇਮ ਆ ਜਿਹੜੀ ਬੰਦ ਕਰ ਦੇਵਾਂਗੇ। ਫਲੇਮ ਬੰਦ ਕਰਨ ਤੋਂ ਬਾਅਦ ਆ ਮਸਾਲਾ ਇਹ ਜਿਹੜਾ ਆਪਾਂ ਪਲੇਟ ਦੇ ਵਿੱਚ ਕੱਢ ਲਿਆ ਤਾਂ ਕਿ ਥੋੜ੍ਹਾ ਠੰਡਾ ਹੋ ਜਾਵੇ। ਦੂਜੀ ਸਾਈਡ ਤੇ ਮਿਰਚਾਂ ਹੈ ਜਿਹੜੀਆਂ ਆਪਾਂ ਲੈ ਲਈਆਂ, ਇਸ ਤਰ੍ਹਾਂ ਵੱਡੀਆਂ ਮਿਰਚਾਂ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਿਆ ਸੀਗਾ। ਇਸ ਤਰ੍ਹਾਂ ਕੱਟ ਲਗਾ ਲਵਾਂਗੇ। ਜੇ ਡੰਡੀਆਂ ਸਾਫ਼ ਨੇ ਫਿਰ ਤੁਸੀਂ ਇਸ ਤਰ੍ਹਾਂ ਵੀ ਰੱਖ ਸਕਦੇ ਹੋ। ਜੇ ਡੰਡੀਆਂ ਥੋੜ੍ਹੀਆਂ ਜਿਵੇਂ ਦੂਜੀਆਂ ਮਿਰਚਾਂ ਦੀਆਂ ਥੋੜ੍ਹੀਆਂ ਖਰਾਬ ਹੋ ਗਈਆਂ ਨਾ, ਤਾਂ ਤੁਸੀਂ ਡੰਡੀ ਹੈ ਜਿਹੜੀ ਕੱਟ ਦਿਓ ਉੱਪਰੋਂ। ਇਸ ਤਰ੍ਹਾਂ ਤੁਸੀਂ ਖਾਲੀ ਕਰ ਲੈਣਾ, ਜਿਵੇਂ ਸ਼ਿਮਲਾ ਮਿਰਚ ਦੇ ਪਕੌੜੇ ਬਣਾਉਂਦੇ ਹੋ ਉਸ ਤਰ੍ਹਾਂ ਖਾਲੀ ਕਰ ਲੈਣਾ। ਇਹਦੀ ਡੰਡੀ ਥੋੜ੍ਹੀ ਟੇਢੀ ਜਿਹੀ ਟੁੱਟੀ ਜਿਹੀ ਹੈ, ਇਸ ਤਰ੍ਹਾਂ ਉੱਪਰੋਂ ਹਟਾ ਦੇਵਾਂਗੇ ਆਪਾਂ ਤੇ ਇਹਦੇ ਵਿੱਚ ਵੀ ਕੱਟ ਲਗਾ ਕੇ ਇਹਨੂੰ ਵੀ ਆਪਾਂ ਵਿੱਚੋਂ ਖਾਲੀ ਕਰ ਲਵਾਂਗੇ। ਹੁਣ ਜਿਹੜੇ ਆਪਾਂ ਆਲੂ ਆ ਮਸਾਲੇ ਵਾਲੇ ਤਿਆਰ ਕਰਕੇ ਰੱਖੇ ਸੀਗੇ, ਮਿਰਚਾਂ ਦੇ ਵਿੱਚ ਇਸ ਤਰ੍ਹਾਂ ਫਿਲ ਕਰ ਦੇਵਾਂਗੇ। ਤੁਸੀਂ ਚਾਹੋ ਚਮਚ ਦੀ ਹੈਲਪ ਦੇ ਨਾਲ ਵੀ ਕਰ ਸਕਦੇ ਹੋ, ਪਰ ਹੱਥ ਦੇ ਨਾਲ ਵੀ ਆਸਾਨੀ ਦੇ ਨਾਲ ਫਿਲ ਹੋ ਜਾਣਗੇ। ਚੰਗੀ ਤਰ੍ਹਾਂ ਫਿਲ ਕਰਨ ਤੋਂ ਬਾਅਦ ਤੁਸੀਂ ਥੋੜ੍ਹਾ ਜਿਹਾ ਦੱਬ ਦੇਣਾ ਹੈ, ਭਰ ਭਰ ਕੇ ਮਸਾਲਾ ਹੈ ਜਿਹੜਾ ਪਾ ਦੇਣਾ। ਇਸ ਤਰ੍ਹਾਂ ਮਿਰਚ ਨੂੰ ਪ੍ਰੈਸ ਕਰ ਦੇਵਾਂਗੇ ਤੇ ਬਾਕੀ ਸਾਰੀਆਂ ਮਿਰਚਾਂ ਦੇ ਵਿੱਚ ਵੀ ਸੇਮ ਹੀ ਇਸੇ ਤਰ੍ਹਾਂ ਆਪਾਂ ਸਾਰਾ ਮਸਾਲਾ ਹੈ ਜਿਹੜਾ ਭਰ ਦੇਣਾ ਹੈ। ਮਸਾਲਾ ਭਰਨ ਤੋਂ ਬਾਅਦ ਇਹ ਮੈਂ ਦੂਜੇ ਡੋਂਗੇ ਦੇ ਵਿੱਚ ਕੱਢ ਲਿਆ ਸੀਗਾ। ਜਿਹੜਾ ਬੈਟਰ ਸੀਗਾ ਥੋੜ੍ਹਾ ਜਿਹਾ ਮੈਂ ਸਾਈਡ ਤੇ ਕੱਢ ਲਿਆ, ਕਿਉਂਕਿ ਬਾਕੀ ਪਕੌੜਿਆਂ ਲਈ ਅਲੱਗ ਮੈਂ ਕੱਢ ਲਿਆ ਸੀਗਾ। ਇਸ ਤਰ੍ਹਾਂ ਮਿਰਚਾਂ ਇਹਦੇ ਵਿੱਚ ਤੁਸੀਂ ਡੁਬੋ ਡੁਬੋ ਕੇ ਆ ਜਿਹੜੀਆਂ ਪਕਾ ਲੈਣੀਆਂ ਨੇ, ਇਸ ਤਰ੍ਹਾਂ ਤੁਸੀਂ ਡੋਬ ਦੇਣੀਆਂ ਨੇ ਜਾਂ ਫਿਰ ਚਮਚ ਦੀ ਹੈਲਪ ਦੇ ਨਾਲ ਇਹਦੇ ਉੱਪਰ ਆ ਜਿਹੜਾ ਸਾਰਾ ਬੇਸਣ ਦਾ ਘੋਲ ਆ ਤੁਸੀਂ ਲਗਾ ਦੇਣਾ। ਇਸ ਤਰ੍ਹਾਂ ਚੰਗੀ ਤਰ੍ਹਾਂ ਲੱਗਿਆ ਹੋਣਾ ਚਾਹੀਦਾ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਤਾਂ ਹੀ ਮਿਰਚਾਂ ਜਿਹੜੀਆਂ ਤੁਹਾਡੀਆਂ ਸਵਾਦ ਬਣ ਕੇ ਤਿਆਰ ਹੋਣਗੀਆਂ। ਬਾਕੀ ਜੇ ਤੁਸੀਂ ਹੱਥ ਨਾਲ ਨਹੀਂ ਲਗਾਉਣਾ ਚਾਹੁੰਦੇ ਹੈਗੇ ਤਾਂ ਇਸ ਤਰ੍ਹਾਂ ਕੜਛੀ ਦੀ ਹੈਲਪ ਦੇ ਨਾਲ ਉੱਪਰ ਲਗਾ ਸਕਦੇ ਹੋ ਤੇ ਇਹਨੂੰ ਫੋਕ ਦੀ ਹੈਲਪ ਦੇ ਨਾਲ ਵੀ ਚੱਕ ਸਕਦੇ ਹੋ, ਜਾਂ ਫਿਰ ਜੇ ਤੁਹਾਡੇ ਕੋਲ ਡੰਡੀ ਵਾਲੀ ਮਿਰਚ ਨਹੀਂ ਹੈਗੀ, ਜੇ ਡੰਡੀ ਵਾਲੀ ਹੈ ਤਾਂ ਇੱਦਾਂ ਹੀ ਤੁਸੀਂ ਜਿਹੜਾ ਚੱਕ ਕੇ ਪਕਾ ਸਕਦੇ ਹੋ। ਇਸ ਤਰ੍ਹਾਂ ਇਹ ਕੋਟ ਹੋ ਗਈ ਤੇ ਨਾਲ ਦੀ ਨਾਲ ਆਪਾਂ ਘੀ ਗਰਮ ਰੱਖਿਆ ਹੋਇਆ ਸੀਗਾ, ਇਹਨੂੰ ਮੀਡੀਅਮ ਫਲੇਮ ਤੇ ਆਪਾਂ ਮੀਡੀਅਮ ਤੇ ਹਾਈ ਫਲੇਮ ਤੇ ਆ ਜਿਹੜੀਆਂ ਸਾਰੀਆਂ ਮਿਰਚਾਂ ਪਕਾ ਲਵਾਂਗੇ। ਬਾਕੀ ਦੀਆਂ ਮਿਰਚਾਂ ਜਿੰਨੀਆਂ ਵੀ ਕੜਾਹੀ ਦੇ ਵਿੱਚ ਆ ਜਾਣਗੀਆਂ ਓਨੀਆਂ ਤੁਸੀਂ ਜਿਹੜੀਆਂ ਪਾ ਲੈਣੀਆਂ ਨੇ। ਇਸ ਤਰ੍ਹਾਂ ਮੈਂ ਪਾ ਦਿੱਤੀਆਂ ਨੇਗੀਆਂ। ਫੋਕ ਦੀ ਹੈਲਪ ਦੇ ਨਾਲ ਵੀ ਆਸਾਨੀ ਦੇ ਨਾਲ ਪੈ ਜਾਂਦੀਆਂ ਨੇ ਤੇ ਤੁਸੀਂ ਜੇ ਹੱਥ ਨਾਲ ਆ ਜਿਹੜੇ ਇਹਨਾਂ ਨੂੰ ਕੜਾਹੀ ਦੇ ਵਿੱਚ ਪਾਓਗੇ ਤਾਂ ਵੀ ਆਸਾਨੀ ਦੇ ਨਾਲ ਪੈ ਜਾਣਗੀਆਂ। ਲੋ ਜੀ, ਹਾਈ ਮੀਡੀਅਮ ਫਲੇਮ ਤੇ ਆਪਾਂ ਸਾਰੀਆਂ ਮਿਰਚਾਂ ਪਕਾ ਲਈਆਂ ਨੇ। ਇਸ ਤਰ੍ਹਾਂ ਦੀਆਂ ਇਹ ਬਣ ਕੇ ਤਿਆਰ ਹੋ ਗਈਆਂ, ਬਿਲਕੁਲ ਪਰਫੈਕਟ ਮਿਰਚਾਂ ਜਿਹੜੀਆਂ ਆਪਣੀਆਂ ਪਕੌੜਿਆਂ ਵਾਲੀਆਂ ਜਾਂ ਪਕੌੜੇ ਮਿਰਚ ਪਕੌੜਾ ਆਪਣਾ ਬਣ ਕੇ ਤਿਆਰ ਹੋ ਗਿਆ। ਤੁਸੀਂ ਵੀ ਇਸ ਤਰ੍ਹਾਂ ਇਹ ਜਿਹੜਾ ਬਣਾ ਕੇ ਟਰਾਈ ਕਰ ਸਕਦੇ ਹੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਪਲੀਜ਼ ਲਾਈਕ ਸ਼ੇਅਰ ਕਰ ਦਿਓ। ਤੁਸੀਂ ਇਹਨਾਂ ਨੂੰ ਹਰੀ ਚਟਨੀ, ਲਾਲ ਚਟਨੀ ਕਿਸੇ ਨਾਲ ਵੀ ਇੰਜੋਏ ਕਰ ਸਕਦੇ ਹੋ। ਧੰਨਵਾਦ ਜੀ।